ਸਵਾਗਤ ਹੈ ਜੀ ਤੁਹਾਡਾ ਮੇਰੇ ਇਸ ਚੈਨਲ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਮੋਹਾਲੀ ਤੋਂ ਅੰਮ੍ਰਿਤਸਰ, ਕਿਉਂਕਿ ਅੰਮ੍ਰਿਤਸਰ ਮੇਰੇ ਕਜ਼ਨ ਦੀ ਡੈਥ ਹੋ ਗਈ ਹੈ, ਉਹਦੇ ਜਾਣਾ ਔਰ ਉਹ ਤੇ ਕੱਲ੍ਹ ਹੈ ਭੋਗ ਉਸਦਾ, ਬਟ ਇਹ ਹੈ ਕਿ ਅਸੀਂ ਪਹਿਲਾਂ ਦਰਬਾਰ ਸਾਹਿਬ ਜਾਵਾਂਗੇ, ਦਰਬਾਰ ਸਾਹਿਬ ਮੱਥਾ ਟੇਕਣਾ। ਉਸ ਤੋਂ ਬਾਅਦ ਨੈਕਸਟ ਡੇ ਅਸੀਂ ਸਵੇਰੇ ਪਹਿਲਾਂ ਛੇਹਰਟਾ ਸਾਹਿਬ ਗੁਰਦੁਆਰਾ ਜਾਵਾਂਗੇ, ਜਿਸ ਨੂੰ ਕਿ ਛੇਹਰਟਾ ਸਾਹਿਬ ਵੈਸੇ ਹੈਗਾ ਉਹਦਾ ਨਾਮ, ਆਪਾਂ ਛੇਹਰਟਾ ਸਾਹਿਬ ਹੀ ਕਹਿ ਦਿੰਦੇ ਹਾਂ। ਅਤੇ ਉੱਥੇ ਜਾਵਾਂਗੇ ਮੱਥਾ ਟੇਕਣ ਵਾਸਤੇ ਅਤੇ ਉਸ ਤੋਂ ਉਪਰੰਤ ਉਹ ਕਜ਼ਨ ਦੇ ਭੋਗ ਤੋਂ ਬਾਅਦ ਅਸੀਂ ਫਿਰ ਵਾਪਿਸ ਮੋਹਾਲੀ ਨੂੰ ਆ ਜਾਣਾ। ਸੋ ਟ੍ਰੇਨ ਦੇ ਵਿੱਚ ਕਾਫੀ ਮੰਗਣ ਵਾਲੇ ਹਰ ਇੱਕ ਤਰ੍ਹਾਂ ਕੋਈ ਕੋਈ ਐਕਟੀਵਿਟੀਜ਼ ਕਰਦੇ ਨੇ, ਇਸ ਤਰ੍ਹਾਂ ਕਾਫੀ ਮੰਗਣ ਵਾਲੇ ਬਹੁਤ ਆਉਂਦੇ ਨੇ ਅਤੇ ਜਿਸ ਤਰ੍ਹਾਂ ਹਿਜੜੇ ਜਿਹੜੇ ਨੇ ਉਹ ਵੀ ਬਹੁਤ ਜ਼ਿਆਦਾ ਆਉਂਦੇ ਨੇ, ਸ਼ਾਇਦ ਉਹ ਦੂਸਰੇ ਬਣੇ ਹੁੰਦੇ ਨੇ। ਸੋ ਦੁਪਹਿਰ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਦਰਬਾਰ ਸਾਹਿਬ। ਕਰੋ ਤੁਸੀਂ ਵੀ ਦਰਸ਼ਨ ਦਰਬਾਰ ਸਾਹਿਬ ਦੇ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਇਹ ਹੈ ਜੀ ਬਾਹਰ ਦਾ ਸਾਰਾ ਵਿਊ। ਸੋ ਹੁਣ ਪਹੁੰਚ ਗਏ ਅਸੀਂ ਅੰਦਰ ਦਰਬਾਰ ਸਾਹਿਬ ਦੇ ਅੰਦਰ ਅਤੇ ਦਰਸ਼ਨ ਕਰੋ ਤੁਸੀਂ ਵੀ। ਸੋ ਉਸ ਤੋਂ ਬਾਅਦ ਲਾਈਨ ਵਿੱਚ ਮੈਂ ਲੱਗ ਗਈ ਸੀਗੀ ਪਰਿਕਰਮਾ ਕਰਨ ਤੋਂ ਬਾਅਦ, ਅਤੇ ਬਹੁਤ ਜ਼ਿਆਦਾ ਰਸ਼ ਸੀ। ਦੇਖ ਕੇ ਇੱਕ ਵਾਰ ਤਾਂ ਉਹ ਸੋਚਿਆ ਕਿ ਵਾਪਸ ਨਿਕਲ ਜਾਵਾਂ, ਬਟ ਇਹ ਹੈ ਕਿ ਫਿਰ ਮੈਂ ਸੋਚਿਆ ਕਿ ਨਹੀਂ, ਹੁਣ ਦਰਸ਼ਨ ਕਰਨ ਆਏ ਹਾਂ ਤਾਂ ਕੋਈ ਗੱਲ ਨਹੀਂ, ਥੋੜ੍ਹੀ ਦੇਰ ਖੜ੍ਹੇ ਹੋ ਜਾਂਗੇ, ਕੋਈ ਚੱਕਰ ਨਹੀਂ ਹੈ। ਸੋ ਅੰਦਰ ਹੈ ਦੇਖੋ, ਗੇਟ ਤੋਂ ਅੰਦਰ ਕਿੰਨਾ ਸੋਹਣਾ ਪੂਰਾ ਸੋਨੇ ਦਾ ਪੱਤਰਾ ਚੜ੍ਹਿਆ ਹੋਇਆ ਅਤੇ ਔਰ ਜੋ ਹੈ ਉੱਪਰ ਲਾਈਟਾਂ ਲਾਈਆਂ ਹੋਈਆਂ ਨੇ ਅਤੇ ਝੂਮਰ ਲਾਇਆ, ਇਹਦੇ ਨਾਲ ਤਾਂ ਹੋਰ ਵੀ ਜ਼ਿਆਦਾ ਮਤਲਬ ਕਿ ਉਹਦੀ ਖੂਬਸੂਰਤੀ ਵੱਧ ਗਈ ਹੋਈ ਹੈ। ਕਿੰਨੀ ਸੋਹਣੀ ਨਕਾਸ਼ੀ ਕੀਤੀ ਹੋਈ ਹੈ। ਔਰ ਇਹ ਸਾਈਡ 'ਤੇ ਅਲਮਾਰੀਆਂ ਜਿਸ ਤਰ੍ਹਾਂ ਪੁਰਾਣੇ ਸਮੇਂ ਦੀਆਂ ਹੁੰਦੀਆਂ ਸੀ, ਚਾਂਦੀ ਦਾ ਇਹਦੇ ਉੱਪਰ ਪੱਤਰਾ ਚੜ੍ਹਿਆ ਹੋਇਆ, ਦੇਖੋ ਕਿੰਨਾ ਖੂਬਸੂਰਤ ਲੱਗ ਰਿਹਾ। ਸੋ ਇੱਥੇ ਵੈਸੇ ਵੀਡੀਓ ਬਣਾਉਣੀ ਮਨਾਹੀ ਸੀਗੀ, ਪਰ ਫਿਰ ਵੀ ਮੈਂ ਥੋੜ੍ਹਾ ਬਹੁਤਾ ਬਣਾ ਲਈ ਅਤੇ ਮੈਂ ਕਿਹਾ ਤੁਹਾਨੂੰ ਸਭ ਨੂੰ ਵੀ ਦਰਸ਼ਨ ਕਰਵਾਵਾਂ। ਅੰਦਰ ਤੇ ਜਿਸ ਤਰ੍ਹਾਂ ਕਿ ਤਾਂ ਆਪ ਜੀ ਨੂੰ ਪਤਾ ਹੀ ਹੈ ਸਭ ਨੂੰ ਕਿ ਅੰਦਰ ਆਪਾਂ ਵੀਡੀਓਗ੍ਰਾਫੀ ਬਿਲਕੁਲ ਮਨਾਹੀ ਹੈ। ਸੋ ਇਸ ਤੋਂ ਬਾਅਦ ਅੱਗੇ ਅਸੀਂ ਜਾ ਕੇ ਸਤਿਗੁਰੂ ਜੀ ਨੂੰ, ਸਤਿਗੁਰੂ ਰਾਮਦਾਸ ਜੀ ਸਾਹਿਬ ਜੀ ਨੂੰ ਨਮਸਕਾਰ ਕੀਤੀ, ਦਰਸ਼ਨ ਖੁੱਲ੍ਹੇ ਦਰਸ਼ਨ ਦੀਦਾਰੇ ਕੀਤੇ। ਅਤੇ ਮੈਂ ਇਕੱਲੀ ਅੰਦਰ ਗਈ ਸੀ। ਬੇਟਾ ਕਹਿੰਦਾ ਮੰਮਾ ਰਸ਼ ਬਹੁਤ ਹੈ, ਅਤੇ ਉਹ ਅੰਦਰ ਨਹੀਂ ਗਿਆ ਦਰਸ਼ਨ ਕਰਨ ਵਾਸਤੇ। ਉਹ ਅਕਾਲ ਤਖਤ ਸਾਹਿਬ ਬੈਠ ਕੇ ਉਸਨੇ ਆਪਣਾ ਕੁਛ ਬਾਣੀਆਂ ਬਾਣੀਆਂ ਦਾ ਪਾਠ ਕਰ ਲਿਆ ਸੀਗਾ ਅਤੇ ਮੈਂ ਇਕੱਲੀ ਉਹ ਅੰਦਰ ਗਈ ਸੀਗੀ ਦਰਸ਼ਨ ਵਾਸਤੇ।
ਸੋ ਇਹ ਦੇਖੋ ਬਾਹਰ ਦਾ ਨਜ਼ਾਰਾ ਕਿੰਨਾ ਵਧੀਆ, ਕਿੰਨਾ ਖੂਬਸੂਰਤ ਲੱਗ ਰਿਹਾ। ਸਾਰੀ ਸੰਗਤ ਜਿੱਥੇ ਕਿੱਥੇ ਹੈ ਉੱਥੇ ਬੈਠ ਕੇ ਆਪਣਾ ਨਾਮ ਸਿਮਰਨ ਕਰ ਰਹੀ ਹੈ। ਸ਼ਾਮ ਦਾ ਟਾਈਮ ਹੋ ਗਿਆ ਹੁਣ ਅਤੇ ਮੈਨੂੰ ਘੱਟ ਤੋਂ ਘੱਟ ਦੋ ਘੰਟੇ ਲੱਗੇ ਲਾਈਨ ਦੇ ਵਿੱਚ ਲੱਗ ਕੇ ਮੱਥਾ ਟੇਕਣ ਦੇ ਲਈ। ਸੋ ਹੁਣ ਜਾਂਦੇ ਹਾਂ ਵਾਪਸ ਘਰ ਨੂੰ। ਅਤੇ ਇੱਥੇ ਅੱਜ ਪਤੰਗਾਂ ਵੀ ਕਾਫੀ ਚੜ੍ਹਾ ਰਹੇ ਨੇ। ਮੌਸਮ ਵੀ ਬਹੁਤ ਵਧੀਆ ਆ, ਨਾ ਠੰਡ ਹੈ ਨਾ ਗਰਮੀ ਆ, ਇਸ ਲਈ ਦੇਖੋ ਉੱਪਰ ਪਤੰਗਾਂ ਵੀ ਉੱਡ ਰਹੀਆਂ ਨੇ, ਸ਼ਾਇਦ ਤੁਹਾਨੂੰ ਨਾ ਦਿਖਦੀਆਂ ਹੋਣ, ਪਰ ਮੌਸਮ ਬਹੁਤ ਵਧੀਆ। ਕਰੋ ਦੁਬਾਰਾ ਦਰਸ਼ਨ ਦੀਦਾਰੇ। ਸੋ ਅਗਲੇ ਦਿਨ ਸਵੇਰੇ ਅਸੀਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਛੇਹਰਟਾ ਸਾਹਿਬ। ਇਹ ਗੁਰਦੁਆਰਾ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹੀ,
ਉਹਨਾਂ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਨਮਸਕਾਰ ਇਸ ਧਰਤੀ ਨੂੰ।
ਸੋ ਇੱਧਰ ਹੈ ਜੀ ਪਿਛਲੇ ਪਾਸੇ ਸਰੋਵਰ ਹੈ। ਸਰੋਵਰ ਦੇ ਵਿੱਚ ਅਸੀਂ ਪੰਜ ਇਸ਼ਨਾਨਾ ਕੀਤਾ, ਹੱਥ ਮੂੰਹ ਪੈਰ ਯਾਨੀ ਕਿ ਧੋਤੇ। ਅਤੇ ਇਸ ਤੋਂ ਬਾਅਦ ਇੱਧਰ ਸਾਈਡ 'ਤੇ ਜਿਸ ਤਰ੍ਹਾਂ ਕਿ ਛੇਹਰਟਾ ਸਾਹਿਬ ਇਸ ਗੁਰਦੁਆਰੇ ਨੂੰ ਕਹਿੰਦੇ, ਇਹ ਛੇ ਹੱਟ ਨੇ ਇੱਥੇ। ਛੇ ਹੱਟ, ਜਿਸ ਤਰ੍ਹਾਂ ਪਹਿਲਾਂ ਹੱਟਾਂ ਹੁੰਦੀਆਂ ਸੀ ਨਾ, ਜਿਸ ਤਰ੍ਹਾਂ ਪਾਣੀ ਕੱਢਦੇ ਹੁੰਦੇ ਸੀ ਬੌਲਦ ਲਾ ਕੇ, ਉਸ ਤਰ੍ਹਾਂ ਇਹ ਛੇ ਹੱਟ ਨੇ ਇੱਥੇ।
ਲਾਉਂਦੇ ਸੀ ਇਹਨੂੰ ਤੇ ਫਿਰ ਵਿੱਚ ਜਿਹੜਾ ਜਾਲ ਨਿਕਲਦਾ ਉਹ ਸੰਗਤ ਕੱਢਦੀ ਸੀ। ਹੁਣ ਇਹਨਾਂ ਨੇ ਆਹ ਟੂਟੀਆਂ ਲਾ ਦਿੱਤੀਆਂ।
ਇਹ ਵਿੱਚੋਂ ਸਿੱਧਾ ਹੀ
ਆਹ ਡਾਇਰੈਕਟ ਆ ਟੂਟੀਆਂ ਲਾਤੀਆਂ ਨਾ ਉਹਨਾਂ ਨੇ। ਜਲ ਜਿਨ੍ਹਾਂ ਨੇ ਖਾਣਾ ਵਾ, ਜਿਹਨਾਂ ਸਵਾ ਸੌ ਨਹਾਉਂਦੇ ਆ, ਕਰਦੇ ਆ ਇਸ਼ਨਾਨ ਇਸ ਤੋਂ।
ਹਾਂ
ਤੇ ਉੱਦਾਂ ਤਾਂ ਵੈਸੇ ਪੌਣੇ ਜਿਹੜੇ ਲੋਕੀ ਲਾਗੇ ਵਾਲੇ ਉਹ ਤੇ ਪੌਣੇ ਤੋਂ ਨਹਾ ਲੈਂਦੇ ਨੇ, ਉੱਥੇ ਉੱਥੇ ਨਹਾਉਂਦੇ ਨੇ ਬੀਬੀਆਂ। ਜਲ ਇੱਥੋਂ ਹੀ ਜਾਂਦਾ। ਉਹ ਤਲਾਅ ਵਾਲਾ ਤਾਂ ਨਹੀਂ ਪਤਾ ਵੀ ਕਿੱਥੋਂ ਜਾਂਦਾ, ਭਾਵੇਂ ਇੱਥੋਂ ਹੀ ਜਾਂਦਾ ਹੋਵੇ ਵੀ। ਹਾਂ, ਉਹ ਨਹੀਂ ਉਹ ਨਿਕਲਦਾ ਹੋਣਾ ਹੋਰ।
ਨਹੀਂ, ਉਹ ਨੀਚੋਂ ਨਿਕਲਦਾ ਹੁੰਦਾ।
ਇਹ ਇਹ ਟੂਟੀਆਂ ਤੇ ਦਿੱਤਾ ਇਹਨਾਂ ਨੇ।
ਨੀਚੋਂ ਮੋਟਰ ਲਾਈ ਹੁੰਦੀ ਹੈ ਨਾ।
ਹਾਂ।
ਸੋ ਇਹ ਸੀ ਜੀ ਛੇ ਛੇ ਹੱਟਾਂ ਵਾਲਾ ਖੂਹ। ਸੋ ਇੱਧਰ ਨਿਸ਼ਾਨ ਸਾਹਿਬ ਅਤੇ ਇਹ ਬਿਲਡਿੰਗ ਦੇ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਾਹਰੋਂ ਦਰਸ਼ਨ ਕਰੋ। ਸੋ ਹੁਣ ਅਸੀਂ ਕਰਵਾਵਾਂਗੇ ਦੇਗ, ਅਤੇ ਦੇਗ ਕਰਵਾਉਣੀ ਹੈ ਅਤੇ ਅੱਗੋਂ ਜਾ ਕੇ ਸੱਜੇ ਹੱਥ ਨੂੰ ਜਾ ਕੇ ਅੱਗੇ ਪਰਚੀਆਂ ਵਾਲਾ ਕਾਊਂਟਰ ਹੈ ਅਤੇ ਉੱਥੋਂ ਪਰਚੀ ਕਰਵਾਵਾਂਗੇ ਅਤੇ ਫਿਰ ਦੇਗ ਲਵਾਂਗੇ। ਇੱਧਰ ਸਾਹਮਣੇ ਆ ਗਏ ਹਾਂ ਜੀ ਦਰਬਾਰ ਕਰੋ ਦਰਸ਼ਨ। ਸੋ ਅਸੀਂ ਸ਼ਾਮ ਨੂੰ ਪੰਜ ਵਜੇ, ਸਾਡੀ ਪੰਜ ਵੀਹ 'ਤੇ ਟ੍ਰੇਨ ਸੀਗੀ, ਅਸੀਂ ਨਿਕਲ ਗਏ ਸੀ ਟਾਈਮ 'ਤੇ, ਬਟ ਫਿਰ ਵੀ ਬਾਰਿਸ਼ ਹੋਣ ਕਰਕੇ ਜਾਮ ਬਹੁਤ ਸੀ ਅੰਮ੍ਰਿਤਸਰ ਦੇ ਵਿੱਚ ਅਤੇ ਅਸੀਂ ਬਹੁਤ ਮੁਸ਼ਕਿਲ ਨਾਲ ਅਸੀਂ ਟਾਈਮ 'ਤੇ ਪਹੁੰਚੇ ਹਾਂ। ਸੋ ਟ੍ਰੇਨ ਪੂਰੀ ਫੁੱਲ ਸਪੀਡ 'ਤੇ ਦੌੜ ਰਹੀ ਹੈ ਦੇਖੋ, ਅਤੇ ਅਸੀਂ ਪਹੁੰਚਦੇ ਪਹੁੰਚਾਉਂਦੇ ਹੌਲੀ ਹੌਲੀ ਪਹੁੰਚ ਗਏ ਅੱਜ ਲੁਧਿਆਣੇ। ਇਹ ਹੈ ਲੁਧਿਆਣੇ ਦਾ ਸਟੇਸ਼ਨ। ਇਸ ਤੋਂ ਬਾਅਦ ਜੀ ਅਸੀਂ ਹੁਣ ਪਹੁੰਚ ਗਏ ਹਾਂ ਮੋਰਿੰਡੇ। ਮੋਰਿੰਡੇ ਤੋਂ ਬਾਅਦ ਇੱਕ ਸਟੇਸ਼ਨ ਆਉਣਾ ਸਿਰਫ ਕੁਰਾਲੀ ਦਾ, ਅਤੇ ਉਸ ਤੋਂ ਬਾਅਦ ਆਏਗਾ ਮੋਹਾਲੀ ਦਾ ਸਟੇਸ਼ਨ। ਸੋ ਬਸ ਅਸੀਂ ਹੁਣ ਥੋੜ੍ਹੇ ਟਾਈਮ ਤੱਕ ਪਹੁੰਚ ਜਾਵਾਂਗੇ। ਸਾਢੇ ਨੌ ਵਜੇ ਪੂਰੀ ਸਾਡੀ ਜੋ ਟ੍ਰੇਨ ਹੈ ਮੋਹਾਲੀ ਸਟੇਸ਼ਨ 'ਤੇ ਲੱਗ ਜਾਏਗੀ। ਸੋ ਜੀ ਲਓ ਜੀ, ਅਸੀਂ ਪਹੁੰਚ ਗਏ ਮੋਹਾਲੀ ਸਟੇਸ਼ਨ 'ਤੇ। ਗੱਲ ਹੈ ਕਿ ਜੋ ਟ੍ਰੇਨ ਦਾ ਸਫ਼ਰ ਬਹੁਤ ਵਧੀਆ ਹੁੰਦਾ ਆ ਅਤੇ ਇਹਦੇ 'ਚ ਬਿਲਕੁਲ ਵੀ ਥਕਾਵਟ ਨਹੀਂ ਹੁੰਦੀ।
ਕੁਰਸੀ ਆਪਣੀ ਕੀ ਸੀਗੀ?
ਹੋਰ ਕਿਆ।
ਡੀ ਟੂ ਇਹ ਲਿਖਿਆ ਹੁੰਦਾ, ਡੀ ਟੂ।
ਅਤੇ ਦੂਸਰੀ ਗੱਲ ਇਹ ਹੈ ਕਿ ਅਸੀਂ ਜਿਸ ਤਰ੍ਹਾਂ ਰਸਤਿਆਂ 'ਚ ਬੱਸਾਂ 'ਚ ਜਾਈਏ ਜਾਮ ਲੱਗਦੇ ਨੇ, ਤੋ ਇੱਥੇ ਜਾਮ ਵਾਲਾ ਕੋਈ ਚੱਕਰ ਨਹੀਂ ਹੈ।
ਹੂੰ ਆਹ ਲਿਖਿਆ ਹੁੰਦਾ ਉੱਪਰ ਡੀ ਟੂ।
ਸਾਢੇ ਤਿੰਨ ਘੰਟਿਆਂ ਦੇ ਵਿੱਚ ਅਸੀਂ ਅੰਮ੍ਰਿਤਸਰ ਤੋਂ ਮੋਹਾਲੀ ਪਹੁੰਚ ਗਏ ਹਾਂ। ਸੋ ਸਫ਼ਰ ਬਹੁਤ ਵਧੀਆ ਆ ਟ੍ਰੇਨ ਦਾ। ਅਤੇ ਅਸੀਂ ਹੁਣ ਦੇਖੋ ਪੌੜੀਆਂ ਤੋਂ ਨੀਚੇ ਉਤਰਾਂਗੇ।
ਕੱਟ ਗਿਆ।
ਦੋ ਰੁਪਏ ਘਟੇਗਾ।
ਔਰ ਇੱਕ ਚੀਜ਼ ਮੈਂ ਦੱਸਾਂ ਕਿ ਮੋਹਾਲੀ ਦੇ ਵਿੱਚ ਜੋ ਸਟੇਸ਼ਨ ਹੈ, ਇੱਥੇ ਬਹੁਤ ਜ਼ਿਆਦਾ ਸਾਫ਼ ਸਫਾਈ ਹੈ। ਸੋ ਅਸੀਂ ਹੁਣ ਨਿਕਲ ਰਹੇ ਹਾਂ ਬਾਹਰ ਔਰ ਸਾਹਮਣੇ ਆਟੋ ਲੱਗਾ ਹੋਇਆ ਤੁਸੀਂ ਦੇਖ ਰਹੇ ਹੋਵੋਗੇ, ਅਤੇ ਇਸ ਆਟੋ ਨੂੰ ਵਿੱਚ ਅਸੀਂ ਹੁਣ ਬੈਠ ਕੇ ਜਾਵਾਂਗੇ। ਅਸੀਂ ਪਹੁੰਚ ਗਏ ਅੱਠ ਫੇਸ, ਇੱਥੇ ਨਵਾਂ ਮਾਲ ਖੁੱਲ੍ਹਿਆ ਮੋਹਾਲੀ ਵਾਕ।
ਮੋਹਾਲੀ ਵਾਕ ਸਟਾਰਟ ਹੋ ਗਿਆ ਹੈ। ਮੋਹਾਲੀ ਵਾਕ ਸਟਾਰਟ ਹੋ ਗਿਆ ਹੈ।
ਪਿਆ ਦਾ ਅੰਦਰ ਆ ਜਾਓ।
ਹਲੇ ਬੰਦ ਹੈ?
ਹੈਂ?
ਬੰਦ ਹੈ ਹਲੇ, ਚੱਲ ਪਿਆ।
ਮਾਲ ਤੇ ਕਾਫੀ ਖੁੱਲ੍ਹ ਰਹੇ ਨੇ।
ਚੱਲ ਪਿਆ ਕਰਦਾ।
ਹਾਂ, ਉਹੀ ਮੈਂ ਕਹਿ ਰਹੀ ਹਾਂ। ਨਵਾਂ ਬਣਿਆ ਨਾ ਮਾਲ? ਨਵਾਂ ਬਣਿਆ ਅੱਠ ਫੇਸ ਵਿੱਚ। ਅੱਠ ਫੇਸ। ਹੂੰ।
ਅਸੀਂ ਜੀ ਹੁਣ ਪਹੁੰਚ ਗਏ ਅਸੀਂ ਸੱਤ ਫੇਸ ਦੀਆਂ ਲਾਈਟਾਂ 'ਤੇ, ਅਤੇ ਇੱਥੇ ਆਟੋ ਰੁਕਿਆ ਹੋਇਆ ਥੋੜ੍ਹੀ ਦੇਰ ਲਈ ਕਿਉਂਕਿ ਸਵਾਰੀਆਂ ਉਤਰ ਰਹੀਆਂ ਨੇ।
ਬਿਲਕੁਲ। ਹਾਂਜੀ।
ਇੱਥੇ ਇਹਦੇ ਵਿੱਚ ਨੂੰ ਕਰ ਰਸਤਾ।
ਇਹ ਦੇਖੋ ਰਾਤ ਨੂੰ ਵੀ ਦਿਨ ਚੜ੍ਹਿਆ ਹੋਇਆ ਇੱਥੇ ਤੇ। ਟਾਈਮ ਤਕਰੀਬਨ ਦਸ ਵੱਜ ਚੁੱਕੇ ਨੇ ਹੁਣ ਰਾਤ ਦੇ।
ਆਟੋ ਵਾਲੇ ਨੇ ਕੁਛ ਡਰਿੰਕ ਕੀਤੀ ਹੋਈ ਹੈ ਅਤੇ ਸਵਾਰੀਆਂ ਨੂੰ ਜਿੱਥੇ ਜਿੱਥੇ ਕੋਈ ਕਹਿ ਰਿਹਾ, ਉੱਥੇ ਉੱਥੇ ਜਾ ਕੇ ਛੱਡ ਕੇ ਆ ਰਿਹਾ, ਜਿਸ ਦੇ ਕਰਕੇ ਅਸੀਂ ਵੀ ਅੱਗੇ ਜਾਣ 'ਚ ਲੇਟ ਹੋ ਰਹੇ ਹਾਂ। ਪਹਿਲੇ ਤਾਂ ਇਹ ਕੀ ਕਰਦਾ ਪਿਆ ਕਿ ਜਿੱਥੇ ਕੋਈ ਕਹਿੰਦਾ ਛੱਡ ਆਉਂਦਾ, ਫਿਰ ਉਸ ਤੋਂ ਬਾਅਦ ਉਹਨਾਂ ਨਾਲ ਲੜਾਈ ਕਰਦਾ ਕਿ ਮੇਰੇ ਹੁਣ ਇੰਨੇ ਪੈਸੇ ਬਣ ਗਏ, ਮੇਰੇ ਇੰਨੇ ਪੈਸੇ ਬਣ ਗਏ, ਤੁਹਾਨੂੰ ਮੈਂ ਅੱਗੇ ਪੂਰੇ ਤੁਹਾਡੇ ਡੈਸਟੀਨੇਸ਼ਨ 'ਤੇ ਛੱਡ ਕੇ ਆਇਆ। ਅਤੇ ਫਿਰ ਉਹਨਾਂ ਨਾਲ ਲੜਾਈ ਕਰ ਰਿਹਾ, ਫਿਰ ਉਹਨਾਂ ਕੋਲ ਵੱਧ ਪੈਸੇ ਲੈ ਰਿਹਾ। ਸੋ ਸਾਡੇ ਨਾਲ ਵੀ ਸ਼ਾਇਦ ਪਤਾ ਨਹੀਂ ਕੀ ਕਰੇਗਾ, ਦੇਖਦੇ ਹਾਂ।
ਆਹ ਹਲੇ ਵੀ ਖੜੇ ਹੋਏ ਆ ਨੈਪਕਿਨ ਵੇਚਣ ਵਾਲੇ, ਨੈਪਕਿਨ ਵੇਚਣ ਵਾਲੇ।
ਸੋ ਇਹ ਦੇਖੋ ਸੱਤ ਫੇਸ ਦਾ ਚੌਂਕ ਹੁਣ ਚੱਲ ਪਿਆ ਅੱਗੇ। ਅਸੀਂ ਮੈਨੂੰ ਲੱਗਦਾ ਤਾਂ ਘੱਟ ਤੋਂ ਘੱਟ ਦਸ ਵਜੇ ਘਰ ਪਹੁੰਚਾਂਗੇ, ਕਿਉਂਕਿ ਦੋ ਸਵਾਰੀਆਂ ਹੋਰ ਹੈ, ਉਹਨਾਂ ਨੂੰ ਵੀ ਇੱਕ ਸਾਈਡ 'ਤੇ ਚੰਡੀਗੜ੍ਹ ਦੇ ਬਿਲਕੁਲ ਨਾਲ ਲੱਗਦਾ, ਉੱਥੇ ਛੱਡ ਕੇ ਆਉਣਾ ਪੈਣਾ ਇਹਨੂੰ, ਅਤੇ ਸਾਨੂੰ ਹੋਰ ਵੀ ਲੇਟ ਕਰੇਗਾ ਇਹ। ਚਲੋ ਦੇਖਦੇ ਹਾਂ ਕਦੋਂ ਤੱਕ ਪਹੁੰਚਾਉਂਦਾ ਸਾਨੂੰ ਵੀ ਔਰ ਕੀ ਕਰਦਾ ਅੱਗੇ ਇਹ। ਸੋ ਤੁਹਾਨੂੰ ਮੇਰਾ ਇਹ ਬਲੌਗ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ, ਔਰ ਜੋ ਨਵੇਂ ਸਬਸਕ੍ਰਾਈਬਰ ਹੈ, ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਅਤੇ ਤੁਹਾਡਾ ਮੇਰਾ ਚੈਨਲ ਦੇਖਣ ਲਈ, ਬਲੌਗ ਦੇਖਣ ਲਈ ਧੰਨਵਾਦ। ਰੱਬ ਰਾਖਾ।